ਅੱਜ ਤੱਕ ਜਿਹੜਾ ਵੀ ਕੌਂਸਲਰ ਹੈ ਚੁਣ ਕੇ ਆਂਦਾ, ਲੋਕੀ ਉਹਨੂੰ ਕੌਂਸਲਰ ਬਣਾਉਂਦੇ, ਵੋਟਾਂ ਰਾਹੀਂ ਬਣਾਉਂਦੇ। ਕਿਆ ਕੌਂਸਲਰ ਆਪਣੇ ਵਾਰਡ ਦੇ ਵਿੱਚ ਕੰਮ ਕਰਾਉਂਦੇ ਤਾਂ ਤੁਹਾਨੂੰ ਅੱਜ ਤੱਕ ਨਜ਼ਰ ਆਏ ਸੀਗੇ ਜਦੋਂ ਦਾ ਅਸੀਂ ਹੋਸ਼ ਸੰਭਾਲਿਆ? ਇਹ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਕੌਂਸਲਰ ਨੂੰ ਪੁੱਛਿਆ ਜਾ ਰਿਹਾ ਵੀ ਤੁਸੀਂ ਕਿਸ ਅਧਿਕਾਰ ਨਾਲ ਇੱਧਰ ਆਏ ਹੋ। ਇਹ ਇਤਿਹਾਸ 'ਚ ਪਹਿਲੀ ਵਾਰੀ ਦੇਖਿਆ ਹੈ ਆਪਣੀ ਲਾਈਫ ਦੇ ਵਿੱਚ ਵੀ ਕੌਂਸਲਰ ਨੂੰ ਉਲਟਾ ਪੁੱਛਿਆ ਜਾ ਰਿਹਾ ਵੀ ਤੁਸੀਂ ਇੱਥੇ ਕੀ ਕਰਨ ਆਏ ਹੋ। ਪੁੱਛਣਾ ਤਾਂ ਕੌਂਸਲਰ ਦਾ ਬਣਦਾ ਸੀਗਾ ਕਿ ਸਰ, ਤੁਸੀਂ ਕਿਸ ਹੱਕ ਨਾਲ ਇੱਥੇ ਪੈਚ ਵਰਕ ਕਰਾ ਰਹੇ ਹੋ। ਪਰ ਤੁਸੀਂ ਇਹਨਾਂ ਨੂੰ ਪਾਵਰਾਂ ਦਾ ਨਸ਼ਾ ਕਹਿ ਲਓ, ਸੱਤਾ ਦਾ ਨਸ਼ਾ ਕਹਿ ਲਓ, ਬਾਰ-ਬਾਰ ਇੱਕੋ ਗੱਲ ਨੂੰ ਕਹਿਣਾ, ਤੁਸੀਂ ਦੁਬਾਰਾ ਉਦਘਾਟਨ ਕਰਕੇ ਦਿਖਾਓ। ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਦਾ ਰਿਹਾ ਕਿ ਭਾਈ ਸਾਹਿਬ, ਤੁਸੀਂ ਇੱਕ ਪਾਸੇ ਮੈਸੇਜ ਦਿੰਦੇ ਹੋ ਲੁਧਿਆਣੇ ਦੇ ਵਿੱਚ ਇੱਕ ਮਹਿਲਾ ਮੇਅਰ ਬਣਾ ਕੇ ਕਿ ਅਸੀਂ ਮਹਿਲਾਵਾਂ ਦੀ ਬੜੀ ਇੱਜ਼ਤ ਕਰਦੇ ਹਾਂ, ਔਰ ਅੱਜ ਤੁਸੀਂ ਇੱਕ ਮਹਿਲਾ ਦੇ ਨਾਲ ਇਸ ਤਰੀਕੇ ਨਾਲ ਗਲਤ ਗੱਲ ਕਰ ਰਹੇ ਹੋ। ਇੱਕ ਤੁਹਾਡੀ ਵੇ ਆਫ ਟਾਕਿੰਗ ਇੰਨੀ ਗਲਤ ਹੈ, ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਅੱਜ ਤੋਂ ਬਾਅਦ ਕੰਮ ਕਰਕੇ ਦਿਖਾਓ। ਔਰ ਇਸ ਗੱਲ ਨੂੰ ਮੰਨਣਾ ਪਏਗਾ ਕਿ ਅਸੀਂ ਭਾਈ ਸਾਹਿਬ ਜਦੋਂ ਦੇ ਕੌਂਸਲਰ ਬਣੇ ਆ, ਸਾਡਾ ਇੱਕ ਪੇਜ ਹੈ ਰੁਚੀ ਵਿਸ਼ਾਲ ਗੁਲਾਟੀ, ਇਮਾਨਦਾਰੀ ਨਾਲ ਕਹਿ ਰਹੇ ਹਾਂ, 21 ਤਰੀਕ ਅਸੀਂ ਦਸੰਬਰ ਨੂੰ ਕੌਂਸਲਰ ਬਣੇ ਸੀਗੇ, 23 ਤਰੀਕ ਤੋਂ ਸਾਡੀਆਂ ਪੋਸਟਾਂ ਪੈਣੀ ਸ਼ੁਰੂ ਹੋ ਗਈਆਂ। ਸਾਨੂੰ ਆਪਣੇ ਬਾਰੇ ਦੱਸਣ ਦੀ ਲੋੜ ਨਹੀਂ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਔਰ ਜਿਹੜੇ ਜਿਹੜੇ ਕੰਮ ਅਸੀਂ ਲੈ ਕੇ ਗਏ ਆ, ਉਹਨਾਂ ਨੇ ਸਾਡੇ ਕੰਮ ਨੂੰ ਉੱਥੇ ਦਿੱਤਾ, ਉਹਨਾਂ ਨੂੰ ਮਾਰਕ ਕੀਤਾ ਵੀ ਤੁਹਾਡੇ ਕੰਮ ਠੀਕ ਹੈ, ਚਾਹੇ ਉਹ ਗਲੀਆਂ ਦਾ, ਸਟਰੀਟ ਲਾਈਟਾਂ ਦਾ, ਪਾਰਕਾਂ ਦਾ, ਪੈਚ ਵਰਕ ਦਾ, ਹਰ ਕੰਮ ਜਿਹੜਾ ਬਰੀਕ ਤੋਂ ਬਰੀਕ ਕੰਮ ਹੈਗਾ, ਉਹਨੂੰ ਅਸੀਂ ਜਾ ਕੇ ਬਾਈ ਰਿਟਨ ਉਹਨਾਂ ਨੂੰ ਲੈਟਰਾਂ ਦਿੱਤੀਆਂ ਹੈਗੀਆਂ। ਤੇ ਫਿਰ ਜੇ ਸਾਡੇ ਇਲਾਕੇ ਦੇ ਵਿੱਚ ਕੰਮ ਹੋ ਰਹੇ ਹੈ, ਤੁਸੀਂ ਹੁਣ ਕ੍ਰੈਡਿਟ ਲੈਣ ਦੇ ਮਾਰੇ ਅੱਜ ਦਿਖਾ ਰਹੇ ਹੋ ਕਿ ਹੁਣ 2 ਮਹੀਨੇ ਦੇ, ਪਹਿਲੀ ਗੱਲ ਤੇ 3 ਸਾਲ ਹੋ ਗਏ ਸਰਕਾਰ ਬਣੀ ਨੂੰ। 3 ਸਾਲ ਤੋਂ ਸੰਜੀਵ ਅਰੋੜਾ ਜੀ ਕਿੱਥੇ ਸੀਗੇ? ਨਾ ਤਾਂ ਉਹ ਕਦੀ ਲੋਕਾਂ 'ਚ ਵਿਚਰੇ, ਨਾ ਉਹਨਾਂ ਨੇ ਕਦੀ ਪੈਚ ਵਰਕ ਕਰਾਏ। ਅੱਜ ਸਾਰੇ ਸ਼ਹਿਰ ਦੀਆਂ ਸਕਸ਼ਨ ਮਸ਼ੀਨਾਂ। ਅੱਜ ਮੈਂ ਤੁਹਾਨੂੰ ਇੱਕ ਗੱਲ ਹੋਰ ਬੜੀ ਇਮਾਨਦਾਰੀ ਨਾਲ ਕਹਿ ਰਿਹਾ, ਸਾਰੀ ਅਫਸਰਸ਼ਾਹੀ ਜ਼ਮੀਨੀ ਤੋਂ ਲੈ ਕੇ ਉੱਪਰ ਤੱਕ ਉਹ ਸਭ ਡਰੇ ਹੋਏ ਆ। ਬੋਲਦਾ ਕੋਈ ਨਹੀਂ ਸਾਹਿਬ, ਕੋਈ ਨਹੀਂ ਬੋਲੇਗਾ, ਪਰ ਹਰ ਅਫਸਰ ਡਰਿਆ ਹੋਇਆ ਹੈ। ਉਹਨੂੰ ਪਤਾ ਹੈ ਦੇ ਅਸੀਂ ਅੱਜ ਉਹ ਬਾਰ-ਬਾਰ ਪੁੱਛਦੇ ਰਹੇ, ਤੁਸੀਂ ਸਾਨੂੰ ਨਾਮ ਦੱਸੋ ਮੈਡਮ, ਤੁਹਾਨੂੰ ਗੱਡੀਆਂ, ਤੁਸੀਂ ਦੱਸੋ ਤੁਹਾਨੂੰ ਗੱਡੀਆਂ ਕਿਹਨੇ ਭੇਜੀਆਂ। ਅਸੀਂ ਸਭ ਮੁਲਾਜ਼ਮਾਂ ਦੀ ਇੱਜ਼ਤ ਕਰਦੇ ਹਾਂ, ਉਹ ਵੀ ਸਾਡਾ ਇੱਕ ਭਾਈਚਾਰਾ ਹੈ। ਸਾਡੇ ਮਾਤਾ ਪਿਤਾ ਨੇ ਵੀ ਸਰਕਾਰੀ ਨੌਕਰੀਆਂ ਕੀਤੀਆਂ, ਅਸੀਂ ਕਿਸੇ ਮੁਲਾਜ਼ਮ ਨੂੰ ਕਿਉਂ ਮਰਵਾਈਏ ਜੀ? ਤੁਸੀਂ ਤਾਂ ਕੱਲ੍ਹ ਸਸਪੈਂਡ ਕਰ ਦੋਗੇ, 3 ਮਹੀਨੇ ਬਾਅਦ ਤੁਸੀਂ ਡੀਸੀ ਬਦਲ ਦਿੰਦੇ ਹੋ, 2 ਮਹੀਨੇ ਬਾਅਦ ਤੁਸੀਂ ਕਮਿਸ਼ਨਰ ਬਦਲ ਦਿੰਦੇ ਹੋ, ਕਦੀ ਤੁਸੀਂ ਐਸਡੀਓ ਬਦਲ ਦਿੰਦੇ ਹੋ, ਕਦੀ ਤੁਸੀਂ ਜੇਈ ਬਦਲ ਦਿੰਦੇ ਹੋ। ਅਫਸਰ ਤਾਂ ਡਰਿਆ ਪਿਆ, ਕਦੀ ਤੁਸੀਂ ਐਕਸ਼ਨ ਦੇ ਉੱਪਰ ਗੱਲ ਗਾਜ ਗਿਰਦੀ ਹੈ। ਅਸੀਂ ਅਫਸਰ ਦਾ ਨਾਂ ਨਹੀਂ ਲੈਣਾ, ਪਰ ਅਫਸਰ ਡਰੇ ਪਏ ਹੈ। ਅਫਸਰ ਵੀ ਕਹਿੰਦੇ ਸਾਡੇ ਹੱਥ ਖੜੇ ਹੈ, 2 ਮਹੀਨੇ ਅਸੀਂ ਕੁਝ ਨਹੀਂ ਕਰ ਸਕਦੇ। ਇੰਨਾ ਕੁ ਇਹਨਾਂ ਨੇ ਮਜਬੂਰ। ਹਲੇ ਤਾਂ ਤੁਸੀਂ ਆਪ ਦੇਖੋਗੇ, ਇਸ ਵਾਰਡ ਤੋਂ ਸ਼ੁਰੂਆਤ ਹੋਈ ਹੈ ਪ੍ਰੈਕਟੀਕਲੀ। ਅੱਜ ਤੁਸੀਂ ਸਾਡਾ ਪੱਤਰਕਾਰ ਭਾਈਚਾਰਾ ਆਇਆ, ਸਾਡੀ ਆਵਾਜ਼ ਸੁਣਨ ਲਈ ਤੁਹਾਡਾ ਧੰਨਵਾਦ। ਇਹ ਤੁਸੀਂ ਹੁਣ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਜਿਹੜੇ ਵੀ ਜਿੱਥੇ ਜਿੱਥੇ ਵੀ ਪਾਰਸ਼ਦ ਇਹਨਾਂ ਦੇ ਜਿਹੜੇ ਨਹੀਂ ਬਣੇ ਹੈਗੇ ਆਮ ਆਦਮੀ ਪਾਰਟੀ ਦੇ, ਉੱਥੇ ਇਹਨਾਂ ਨੇ ਪ੍ਰੋਪਰ ਧੱਕਾ ਕਰਨਾ ਹੈ। ਉਹਦੀ ਜਿੰਦੀ ਜਾਗਦੀ ਮਿਸਾਲ ਤੁਹਾਨੂੰ ਦੱਸ ਰਿਹਾ ਕਿ ਅੱਜ ਉਹਨਾਂ ਨੇ ਖੁੱਲ੍ਹੇਆਮ ਇੰਨੀ ਗੱਲ ਕਹੀ ਹੈ ਕਿ ਤੁਸੀਂ ਐਦਾਂ ਕਰੋ, ਕੱਲ੍ਹ ਤੋਂ ਜਿੱਥੇ ਕੰਮ ਹੋਊਗਾ ਉੱਥੇ ਆ ਕੇ ਦਿਖਾਈਓ। ਅਸੀਂ ਇਹਨੂੰ ਕੀ ਸਮਝੀਏ ਜੀ? ਸੋ ਇਸ ਕਰਕੇ ਮੇਰੀ ਕਮਿਸ਼ਨਰ ਮੈਡਮ ਨੂੰ, ਸੌਰੀ, ਕਮਿਸ਼ਨਰ ਸਾਹਿਬ ਨੂੰ ਔਰ ਮੇਅਰ ਮੈਡਮ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਠੀਕ ਹੈ, ਅੱਜ ਤੱਕ ਆਟੇ 'ਚ ਨੂਨ ਤਾਂ ਮਿਲਦੇ ਦੇਖਿਆ ਸੀਗਾ, ਵੀ ਸੱਤਾ ਦੇ ਨਸ਼ੇ 'ਚ ਤੁਸੀਂ ਨੂਨ 'ਚ ਆਟਾ ਨਾ ਮਿਲਾਓ। ਇਹ ਬਿਲਕੁਲ ਗਲਤ ਗੱਲ ਹੈ। ਜਾਂ ਤਾਂ ਤੁਸੀਂ ਅਰੋੜਾ ਸਾਹਿਬ ਆ ਕੇ ਇੰਨੀ ਗੱਲ ਕਹਿ ਦੇਣ ਵੀ ਕੌਂਸਲਰ ਦਾ ਕਿਸੇ ਵਾਰਡ ਦੇ ਵਿੱਚ ਕੋਈ ਅਧਿਕਾਰ ਨਹੀਂ ਹੈ, ਕੌਂਸਲਰ ਦੀ ਕੋਈ ਪਾਵਰ ਨਹੀਂ ਹੈ। ਸਾਡੇ ਇੱਕ ਗੱਲ ਜਿਹੜੀ ਜੀਵਨ ਜੀ ਗੱਲ ਦੱਸ ਰਹੇ ਸੀਗੇ ਕਿ ਸਰਵਿਸ ਲਾਈਨ ਦੀ ਗੱਲ, ਮੈਂ ਤੁਹਾਨੂੰ ਇਹਦੇ 'ਚ ਗੱਲ ਐਡ ਕਰਦਾ ਸਾਹਿਬ। ਅਸੀਂ ਉਦਘਾਟਨ ਕੀਤਾ, ਇਮਾਨਦਾਰੀ ਨਾਲ ਕਹਿਣਾ, ਉਹ ਕੰਮ ਗੋਗੀ ਜੀ ਦਾ ਪਾਸ ਕਰਾਇਆ ਹੋਇਆ ਸੀਗਾ। ਤੁਹਾਨੂੰ ਯਾਦ ਹੋਊਗਾ ਕਿ 5 ਸਾਲ ਪਹਿਲਾਂ, 5 ਸਾਲ ਪਹਿਲਾਂ ਜਦੋਂ ਕੌਂਸਲਰ ਜਿਹੜੇ ਸੀਗੇ ਉਹਨਾਂ ਦੇ ਪਾਵਰਾਂ ਖਤਮ ਹੋ ਗਈਆਂ, ਜਦੋਂ ਸਿਸਟਮ 'ਚ ਆਏ। ਅੱਜ ਉਦੋਂ ਸਾਰਾ ਕੰਮ ਕੀਤਾ ਐਮਐਲਏ ਨੇ ਕੰਮ ਕੀਤਾ। ਗੋਗੀ ਜੀ ਨੇ ਜਿਹੜੇ ਉੱਥੇ ਕੰਮ ਕਰਾਏ, ਉਹਦਾ ਕੰਮ ਪਾਸ ਕਰਾਇਆ। ਹੁਣ ਭਗਵਾਨ ਦੀ ਕਿਰਪਾ ਕਰ ਲਓ, ਕੁਛ ਐਸਾ ਹੋਇਆ, ਗਲਤ ਹੋਇਆ ਕਿ ਉਹਨਾਂ ਨੂੰ ਇਸ ਦੁਨੀਆ ਤੋਂ ਚਲੇ ਗਏ, ਸਵਰਗਵਾਸ ਹੋ ਗਿਆ ਉਹਨਾਂ ਦਾ। ਹੁਣ ਸਾਰੀਆਂ ਪਾਵਰਾਂ ਕੌਂਸਲਰ ਕੋਲ ਆ ਗਈਆਂ। ਆਪਣੀ ਕੌਂਸਟੀਚੁਐਂਸੀ ਦਾ ਮਾਲਕ ਇੱਕ ਬਾਪ ਐਮਐਲਏ ਹੁੰਦਾ ਹੈ, ਸਾਡੇ ਉੱਪਰ ਕੋਈ ਐਮਐਲਏ ਨਹੀਂ ਸੀਗਾ। ਤੇ ਕੌਂਸਲਰ ਨੇ ਆਪਣੇ ਅਧਿਕਾਰ ਨਾਲ ਜਾ ਕੇ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਅਫਸਰਾਂ ਦੀ ਮੌਜੂਦਗੀ ਦੇ ਵਿੱਚ ਉੱਥੇ ਉਦਘਾਟਨ ਕਰਤਾ। ਇਹਨੂੰ ਇਸ ਗੱਲ ਦੀ ਪੀੜਾ ਵੀ ਹੋਈ, ਉੱਥੇ ਵੀ ਅਫਸਰ ਬਦਲੇ ਗਏ, ਅੱਜ ਫਿਰ ਉੱਥੇ ਕੰਮ ਖੜਾ। ਸੋ ਇਹ ਚਾਹੁੰਦੇ ਹੈ, ਇਹਨਾਂ ਦੀ ਮਨਸ਼ਾ ਸਿਰਫ ਇੱਕੋ ਔਰ ਇੱਕੋ ਹੈ ਕਿ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ ਅਸੀਂ ਸਿਰਫ ਅਸੀਂ ਕੰਮ ਕਰਾ ਰਹੇ ਹਾਂ। ਔਰ ਸਾਡਾ ਸਵਾਲ ਇਹ ਹੈ ਕਿ ਤੁਸੀਂ ਆ ਸਾਹਿਬ ਅੱਜ ਤੋਂ 3 ਸਾਲ ਪਹਿਲਾਂ ਕਿੱਥੇ ਸੀਗੇ? ਅਗਰ ਸਾਡੇ ਥੋੜ੍ਹੀ ਜਿਹੀ ਕੋਸ਼ਿਸ਼ ਕਰਨ ਦੇ ਨਾਲ ਸਾਡੇ ਇਲਾਕੇ ਦਾ ਵਿਕਾਸ ਹੋ ਰਿਹਾ ਵੈ ਤੇ ਤੁਹਾਨੂੰ ਇਹਦੇ 'ਚ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਅਸੀਂ ਆਪਣੇ ਇਲਾਕੇ ਦਾ ਵਿਕਾਸ ਚਾਹੁੰਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਸੰਜੀਵ ਅਰੋੜਾ ਜੀ ਆਂਦੇ ਖੜਨ ਨਾਲ ਸਾਡੇ, ਸਾਨੂੰ ਕੀ ਦਿੱਕਤ ਹੈ, ਖੜਨ। ਪਰ ਜੇ ਤੁਸੀਂ ਇੱਦਾਂ ਦੀਆਂ ਗਿਰੀਆਂ ਹੋਈ ਹਰਕਤਾਂ ਕਰੋਗੇ, ਤੁਹਾਨੂੰ ਲੋਕਾਂ ਨੇ ਇਸ ਵਾਰੀ ਵੀ ਬੁਰੀ ਤਰ੍ਹਾਂ ਨਕਾਰਨਾ ਹੈ, ਕਿਉਂਕਿ ਤੁਹਾਡੇ ਜਿਹੜੇ ਨੁਮਾਇੰਦੇ ਨੇ ਉਹਨਾਂ ਦਾ ਜੋ ਸਾਡੇ ਲੋਕਾਂ ਦੇ ਪ੍ਰਤੀ ਜੋ ਉਹਨਾਂ ਦਾ ਹੈਗਾ ਬੋਲਣ ਦਾ ਰਵੱਈਆ ਵਾ, ਉਹ ਰਵੱਈਆ ਬਿਲਕੁਲ ਵੀ ਲੋਕਾਂ ਨੂੰ ਸਵੀਕਾਰ ਨਹੀਂ ਹੈਗਾ। ਅੱਜ ਮੁਹੱਲੇ ਵਾਲਿਆਂ ਨੇ ਵੀ, ਇਲਾਕਾ ਨਿਵਾਸੀਆਂ ਨੇ ਵੀ ਦੇਖਿਆ ਕਿ ਕਿੱਦਾਂ ਉਹਨਾਂ ਨੇ ਇੱਕ ਮਹਿਲਾ ਪਾਰਸ਼ਦ ਦੇ ਨਾਲ ਮਿਸਬਿਹੇਵ ਕੀਤਾ ਔਰ ਉਸ ਨੂੰ ਲੈ ਕੇ ਅਸੀਂ ਆਪਣੀ ਆਵਾਜ਼ ਤੁਹਾਡੇ ਅੱਗੇ ਰੱਖੀ ਹੈ। ਨਹੀਂ।
ਅੱਜ ਪੈਚ ਵਰਕ ਸ਼ੁਰੂ ਹੋਇਆ ਸੀਗਾ ਸੜਕਾਂ ਦਾ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ, ਮੈਂ ਕਹਿ ਸਕਦਾ ਕਿ ਲਗਭਗ ਪਿਛਲੇ 3 ਸਾਲ ਤੋਂ ਇਸ ਇਲਾਕੇ ਦੇ ਅੰਦਰ ਕੋਈ ਪੈਚ ਵਰਕ ਨਹੀਂ ਹੋਏ ਸੀ। ਸਿਰਫ ਲੀਪਾ ਪੋਤੀ ਹੁੰਦੀ ਰਹੀ, ਕਿਉਂਕਿ ਸਰਕਾਰੀ ਜਾਂ ਬਾਕੀ ਲੋਕਾਂ ਦੀ ਮਨਸ਼ਾ ਨਹੀਂ ਸੀ। ਇਹਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਹ ਸਭ ਮਗਰ ਪੈ ਕੇ ਕਿ ਸਾਡੇ ਇਲਾਕੇ ਦੇ ਅੰਦਰ ਪੈਚ ਵਰਕ ਹੋਣ ਵਾਲੇ ਨੇ, ਤੇ ਇਹਨਾਂ ਨੇ ਉਹ ਸ਼ੁਰੂ ਕਰਵਾਉਣ ਦਾ ਜਿਹੜਾ ਕੰਮ ਹੈ ਉਹਦੇ ਵਾਸਤੇ ਲਿਖਿਆ। ਔਰ 2 ਅਪ੍ਰੈਲ ਇਸ ਦਿਨ ਤੁਹਾਡੇ ਇਲਾਕੇ ਦੇ ਅੰਦਰ ਜਿਹੜੇ, ਸੋ ਅੱਜ ਜਦੋਂ ਉਹ ਮਸ਼ੀਨਾਂ ਪੈਚ ਵਰਕ ਸ਼ੁਰੂ ਕਰਨ ਵਾਸਤੇ ਆਈਆਂ ਤੇ ਇੱਥੋਂ ਜਿਹੜੇ ਇਹ ਝਾੜੂ ਵਾਲਿਆਂ ਤੋਂ ਜਿਹਨੇ ਚੋਣ ਲੜੀ ਸੀ, ਬਸ ਸ਼ਾਇਦ 400-500 ਵੋਟ ਮਿਲਿਆ, ਉਹ ਉਹਦਾ ਸਪੁੱਤਰ ਉਸ ਉਹਦਾ ਸੁਪੁੱਤਰ ਜਿਹੜਾ ਸੀ, ਉਹ ਉੱਥੇ ਆ ਕੇ ਉਹਨੇ ਅੜਿੰਗਾ ਪਾਉਣ ਦੀ ਕੋਸ਼ਿਸ਼ ਕੀਤੀ ਔਰ ਇਹ ਕਿਹਾ ਕਿ ਇਹ ਮੈਂ ਪੈਚ ਵਰਕ ਐਮਪੀ ਕੋਟੇ ਚੋਂ ਕਰਵਾ ਰਿਹਾ। ਮੈਂ ਸਵਾਲ ਕਰਨਾ ਚਾਹੁੰਦਾ ਜਿਹੜੇ ਐਮਪੀ ਸਾਹਿਬ ਨੇ, ਜਿਹੜੇ ਹੁਣ ਇਸ ਲੁਧਿਆਣਾ ਪੱਛਮੀ ਤੋਂ ਝਾੜੂ ਵਾਲਿਆਂ ਦੇ ਕੈਂਡੀਡੇਟ ਵੀ ਹੈ, ਕਿ ਭਈ ਕਿਆ ਪੈਚ ਵਰਕਾਂ ਵਾਸਤੇ ਵੀ ਐਮਪੀ ਦਾ ਕੋਟਾ ਹੁੰਦਾ? ਬੜੀ ਸ਼ਰਮ ਦੀ ਗੱਲ ਹੈ ਕਿ ਅਸੀਂ ਕਿਸ ਲੈਵਲ ਤੇ ਜਾ ਕਰਕੇ, ਕਿਸ ਨੀਚਤਾ ਤੱਕ ਜਾ ਕਰਕੇ ਅਸੀਂ ਇਹ ਕੰਮ ਸ਼ੁਰੂ ਕਰਤਾ। ਔਰ ਉਹ ਬਾਰ-ਬਾਰ, ਅਸੀਂ ਤੁਹਾਨੂੰ ਵੀਡੀਓ ਵੀ ਦਵਾਂਗੇ, ਉਹ ਬਾਰ-ਬਾਰ ਰੁਚੀ ਗੁਲਾਟੀ ਨਾਲ ਵੀ ਔਰ ਵਿਸ਼ਾਲ ਗੁਲਾਟੀ ਨਾਲ ਵੀ ਔਰ ਸਾਡੇ ਹੋਰ ਵੀ ਪਾਰਟੀ ਦੇ ਉੱਤੇ ਚਾਰ ਪੰਜ ਕਾਰਜਕਰਤਾ ਮੌਜੂਦ ਸੀ, ਉਹਨਾਂ ਦੇ ਨਾਲ ਲਗਾਤਾਰ ਉਲਝਿਆ ਕਿ ਤੁਹਾਡਾ ਇੱਥੇ ਕੋਈ ਕੰਮ ਨਹੀਂ, ਤੁਸੀਂ ਇੱਥੋਂ ਜਾਓ, ਇਹ ਕੰਮ ਮੈਂ ਪਾਸ ਕਰਾਇਆ, ਇਹ ਕੰਮ ਐਮਪੀ ਸਾਹਿਬ ਦੇ ਕੋਟੇ 'ਚੋਂ ਮੈਂ ਪਾਸ ਕਰਾ ਕੇ ਲਿਆਇਆ, ਸੋ ਮੈਂ ਇੱਥੇ ਕੋਲ ਖੜ ਕੇ ਇਹ ਕੰਮ ਕਰਾਊਂਗਾ। ਸੋ ਇੱਕ ਸਮਝਣ ਦੀ ਗੱਲ ਹੈ ਕਿ ਭਈ ਜਦ ਜਿਹੜਾ ਕੰਮ ਕੌਂਸਲ ਦੇ ਲੋਕਾਂ ਨੇ ਆਪਣਾ ਨੁਮਾਇੰਦਾ ਬਣਾਇਆ, ਉਹ ਕਿਸੇ ਤਰ੍ਹਾਂ ਦਾ ਕੋਈ ਨੁਮਾਇੰਦਾ ਵੀ ਨਹੀਂ ਸਰਕਾਰੀ, ਜਿਹੜਾ ਬੰਦਾ ਉੱਥੇ ਖੜਾ ਹੈ, ਉਹਦਾ ਕੋਈ ਕਿਸੇ ਤਰ੍ਹਾਂ ਦਾ ਅਧਿਕਾਰ ਨਹੀਂ ਹੈ। ਪਿਛਲੇ 3 ਸਾਲ ਤੋਂ ਇਹ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਰਾਜ ਸਭਾ ਦੇ।